ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ Farm ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਚਟਾਣੇ ਦੇ ਕੋਠੇ ਵੱਜਦੇ ਆ, ਠੀਕ ਹੈ ਜੀ, ਖੇਤਾਂ 'ਚ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਗਾਂ ਵਿਕਾਊ ਆ ਜੀ, ਪੰਜ ਸੱਤ ਦਿਨ ਰਹਿੰਦੇ ਆ, ਠੀਕ ਹੈ ਜੀ। ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ, ਠੀਕ ਹੈ ਜੀ। ਜ਼ਿਮੀਂਦਾਰ ਭਰਾ ਜੀ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਜੀ ਜੰਗ ਸਿੰਘ, ਅਹ, ਜੈਲ ਸਿੰਘ ਸਨ ਆਫ ਜੰਗ ਸਿੰਘ, ਜਟਾਣੇ ਕੋਠੇ, ਪਿੰਡ ਸੈਣਾ ਦੇ ਮੱਲ- ਮੱਲੀਆਂ ਵਾਲੇ ਤੋਂ ਵੀ ਦੋ ਕਿਲੋਮੀਟਰ ਸੰਨ ਤੇ ਆ ਤੇ ਇਧਰੋਂ ਸਹਿਣੇ ਤੋਂ ਵੀ ਦੋ ਕਿਲੋਮੀਟਰ ਸੰਨ ਤੇ ਆ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ। ਠੀਕ ਹੈ ਜੀ। ਹਾਂਜੀ ਬਾਈ, ਗਾਂ ਦੀ ਜਾਣਕਾਰੀ ਦਿਓ ਜੀ।
ਇਹ ਡਿਟੇਲ ਜੀ, ਇਹ ਜੀ ਦੂਜੇ ਸੂਏ ਸੂਣਾ ਨੇ।
ਹਾਂਜੀ, ਇਹ ਕਿੰਨੇ ਕਿੰਨੇ ਸੂਏ ਸੂਣਾ ਗਾਂ ਨੇ? ਠੀਕ ਹੈ ਜੀ। ਕਿੰਨੇ ਕੁ ਦਿਨ ਬਾਕੀ ਹੈ ਜੀ ਇਹਦੇ?
ਇਹਦਾ ਜੀ ਹਫਤੇ ਦੀ ਬਸ ਕੱਚੀ ਹਫਤਾ ਲਊਗੀ।
ਠੀਕ ਹੈ ਜੀ,
ਹਾਂਜੀ, ਹਫਤੇ ਦੀ ਕੱਚੀ ਹੈ।
ਠੀਕ ਹੈ ਜੀ। ਪਿਛਲੇ ਸੂਏ ਦੁੱਧ ਦਾ ਪਤਾ ਜੀ ਮਾੜਾ ਮੋਟਾ ਕਿੰਨਾ ਦਿੱਤਾ ਸੀ
ਬਾਈ ਤੇ ਹੀ ਦੁੱਧ ਕੱਢਿਆ ਜੀ ਇਹਨੇ।
ਪਿਛਲੇ ਸੂਏ? ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਪਿਛਲੇ ਸੂਏ।
ਤੇ ਤੋਰ ਦੋ ਭਰਾ। ਰੇਟ ਭਰਾ ਦਾ
ਰੇਟ ਬਾਈ ਫੋਨ ਤੇ ਹੋਊਗਾ।
ਫੋਨ ਤੇ। ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ ਤੋਰਾ ਤਾਰਾ, ਲੇਵਾ ਤੁਹਾਡੇ ਸਾਹਮਣੇ ਹੈ ਜੀ। ਲੋ ਜੀ, ਮੋੜ ਲਓ ਜੀ, ਮੋੜ ਲਓ। ਲੋ ਭਰਾ, ਲੇਵਾ ਤੁਸੀਂ ਦੇਖ ਸਕਦੇ ਹੋ ਅੰਦਾਜ਼ਾ। ਲੈ ਚਲੋ ਜੀ, ਲੈ ਚਲੋ ਉਧਰ ਚਲੋ, ਉਧਰਲੀ ਸਾਈਡ ਚੈੱਕ ਕਰ ਸਕਦੇ ਭਰਾ। ਲੈ ਹਲੇ ਲੇਵਾ ਕਰਮ ਵਾਲੇ ਨੇ ਹੋਰ ਬਣਾਉਣਾ, ਢਿੱਲਾਂ ਢੁੱਲਾਂ ਕਾਫੀ ਪਈਆਂ ਹਲੇ ਜੀ। ਠੀਕ ਹੈ ਜੀ। ਬਾਕੀ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਲੋ ਜੀ, ਚੈੱਕ ਕਰ ਸਕਦੇ ਭਰਾ। ਠੀਕ ਹੈ ਜੀ। ਲਓ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਠੀਕ ਹੈ ਜੀ। ਚਟਾਣਿਆਂ ਦੇ ਕੋਠੇ ਵੱਜਦੇ ਭਰਾ ਇਹ। ਠੀਕ ਹੈ ਜੀ। ਲਓ ਜੀ, ਬਾਈ ਜੀ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ ਭਰਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। Okay bye.